ਬਿਨਾਂ ਨਾਂ ਲਏ ਇੱਕ ਵਾਰ ਫਿਰ ਤੋਂ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਅੰਮ੍ਰਿਤਪਾਲ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਕਿ ਕੋਈ ਵੀ ਸ਼ਕਲੋਂ ਪੰਥਕ ਨਹੀਂ ਹੋ ਸਕਦਾ ਤੇ ਦਿਲੋਂ ਪੰਥਕ ਹੋਣਾ ਚਾਹੀਦਾ ਹੈ ਤੇ ਇੱਕ ਦਿਨ 'ਚ ਲੀਡਰ ਨਹੀਂ ਬਣਿਆ ਜਾਂਦਾ। ਤੇ ਜਿਸ ਤੋਂ ਬਾਅਦ ਇਹ ਬਿਆਨ ਦੇ ਕੇ ਅੰਮ੍ਰਿਤਪਾਲ ਦੇ ਉੱਤੇ ਤਿੱਖੇ ਨਿਸ਼ਾਨੇ ਸੁਖਬੀਰ ਸਿੰਘ ਬਾਦਲ ਨੇ ਸਾਧੇ ਨੇ। ਤੇ ਉੱਥੇ ਹੀ ਦੱਸ ਦਈਏ ਕਿ ਅੱਜ ਬਾਬਾ ਬਕਾਲਾ ਦੇ ਵਿੱਚ ਇੱਕ ਜਿਹੜਾ ਕਿ ਕਾਨਫਰੰਸ ਅਕਾਲੀ ਦਲ ਦੇ ਵੱਲੋਂ ਕੀਤੀ ਗਈ ਤੇ ਜਿਸ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਬਿਨਾਂ ਨਾਂ ਲਏ ਅੰਮ੍ਰਿਤਪਾਲ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਗਏ। ਉੱਥੇ ਹੀ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਕੀਤੀ ਗਈ। ਤੇ ਦੱਸ ਦਈਏ ਕਿ ਪੰਜਾਬ ਸਰਕਾਰ ਤੇ ਵੀ ਪਲਟਵਾਰ ਕੀਤਾ ਹੈ ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਾਉਂਦੇ ਹਾਂ ਸੁਖਬੀਰ ਸਿੰਘ ਬਾਦਲ ਦਾ ਹੋਰ ਕੀ ਕਹਿਣਾ।
ਦਿਲੋਂ ਦੇਖੋ ਕਿਹੜਾ ਪੰਥ ਹੈ, ਸ਼ਕਲ ਤੋਂ ਨਾ ਦੇਖੋ। ਸ਼ਕਲ ਤਾਂ ਕੋਈ ਮਰਜ਼ੀ ਬਣਾ ਲੈਂਦਾ ਹੈ, ਘੁਸਪੈਠੀਆ ਵੀ ਬਣਾ ਲੈਂਦਾ ਹੈ, ਡਰੱਗ ਖਾਣ ਵਾਲਾ ਵੀ ਬਣਾ ਲੂਗਾ। ਕੀ ਆਪਾਂ ਉਹਦੇ ਮਗਰ ਲੱਗ ਜਾਂਗੇ? ਲੀਡਰ ਜਿਹੜੇ ਹੁੰਦੇ ਆ ਇੱਕ ਦਿਨ ਚ ਪੈਦਾ ਨਹੀਂ ਹੁੰਦੇ। ਜਿਹੜਾ ਲੀਡਰ ਇੱਕ ਦਿਨ ਚ ਬਣਨਾ ਚਾਹੁੰਦਾ ਲੀਡਰ ਸਹੀ ਮਾਇਨੇ ਤੇ ਉਹ ਤੁਹਾਡੇ ਨਾਲ ਠੱਗੀ ਮਾਰਨਾ ਚਾਹੁੰਦਾ ਹੈ। ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਬ੍ਰਹਮਪੁਰਾ ਸਾਹਿਬ, ਟੌਹੜਾ ਸਾਹਿਬ, ਲੌਂਗੋਵਾਲ ਸਾਹਿਬ, ਪੰਜਾਹ ਪੰਜਾਹ ਸਾਲ ਉਹਨਾਂ ਨੇ ਤੁਹਾਡੇ ਘਰਾਂ 'ਚ ਰਹਿ ਕੇ, ਤੁਹਾਡੇ ਨਾਲ ਖੜ ਕੇ, ਮੋਰਚੇ ਲਾ ਕੇ, ਧਰਨੇ ਦੇ ਕੇ, ਤੁਹਾਡੀ ਲੜਾਈ ਲੜ ਕੇ ਉਹ ਲੀਡਰ ਬਣੇ ਆ, ਪੰਦਰਾਂ ਪੰਦਰਾਂ ਸਾਲ ਜੇਲ੍ਹਾਂ ਕਰਕੇ। ਤੁਸੀਂ ਇੱਕ ਦਿਨ 'ਚ ਭਗਵੰਤ ਮਾਨ ਨੂੰ ਲੀਡਰ ਬਣਾਇਆ, ਅੱਜ ਦੇਖੋ ਕੀ ਹਾਲਤ ਕਰਤਾ ਪੰਜਾਬ ਦਾ। ਇੱਕ ਦਿਨ 'ਚ ਇੱਕ ਹੋਰ ਮੇਰੇ ਮਿੱਤਰ ਇੱਥੇ ਹੈਗਾ ਜਿਹੜਾ ਐਮਪੀ ਬਣਾਤਾ, ਤੁਸੀਂ ਇੱਕ ਦਿਨ 'ਚ ਲੀਡਰ ਬਣਾਉਣਾ ਕੌਣ ਹੈ? ਹੋਊਗਾ ਉਹੀ ਮਿੰਟ 'ਚ ਬਦਲ ਜਾਂਦੇ ਆ। ਅਕਾਲੀ ਦਲ ਜਿਹੜੇ ਸਟੈਂਡ ਤੇ ਹੈ ਉਸੇ ਸਟੈਂਡ ਤੇ ਰਿਹਾ, ਉਸੇ ਹੀ ਸਟੈਂਡ ਤੇ ਰਹੂਗਾ। ਸਾਡੇ ਵਾਸਤੇ ਜਿਵੇਂ ਧਾਮੀ ਸਾਹਿਬ ਨੇ ਗੱਲ ਕੀਤਾ, ਅਕਾਲੀ ਪਾਰਟੀ ਸਰਕਾਰ ਬਣਾਉਣ ਵਾਸਤੇ ਨਹੀਂ ਬਣੀ ਸੀ। ਅਕਾਲੀ ਪਾਰਟੀ ਕੌਮ ਦੇ ਖਿਲਾਫ ਖਿਲਾਫ ਜੋ ਖੜਾ ਹੁੰਦਾ ਹੈ ਉਹਦੇ ਖਿਲਾਫ ਲੜਨ ਵਾਸਤੇ ਬਣੀ ਸੀ। ਅਕਾਲੀ ਪਾਰਟੀ ਜ਼ੁਲਮ ਦੇ ਖਿਲਾਫ ਲੜੀ ਸੀ, ਖੜੀ ਹੋਈ ਹੈ। ਅਕਾਲੀ ਪਾਰਟੀ ਪੰਜਾਬ ਦੀ ਤਰੱਕੀ ਵਾਸਤੇ ਖੜੀ ਹੋਈ ਹੈ। ਤਾਈਓ ਅਕਾਲੀ ਸਰਕਾਰ ਦੇ ਅੰਦਰ ਜਦੋਂ ਆਉਂਦੀ ਹੈ ਸਰਕਾਰੀ ਸਰਕਾਰ, ਉਦੋਂ ਹੀ ਤਰੱਕੀ ਹੁੰਦੀ ਹੈ। ਮੈਂ ਹੁਣ ਵੀ ਲਿਖ ਕੇ ਦੇ ਦੇਣਾ, ਜਿੰਨੇ ਸਾਲ ਮਰਜ਼ੀ ਤੁਸੀਂ ਆ ਝਾੜੂ ਵਾਲੇ ਕਾਂਗਰਸੀਆਂ ਨੂੰ ਇੱਥੇ ਰੱਖੀ ਰੱਖੋ, ਓਨੇ ਸਾਲ ਪੰਜਾਬ ਥੱਲੇ ਜਾਂਦਾ ਰਹੂਗਾ। ਅੱਜ ਹਾਲਾਤ ਆ ਬਣ ਗਈ। ਆਪਣੇ ਜਾ ਕੇ ਦੇਖੋ ਯੂਪੀ ਬਿਹਾਰ, ਦੇਖੋ ਕਿੰਨੀ ਤਰੱਕੀ ਹੋ ਰਹੀ ਹੈ। ਥੋੜੇ ਹੀ ਦਿਨ ਸਾਲ ਰਹਿ ਗਏ, ਯੂਪੀ ਬਿਹਾਰ ਦੇ ਲੋਕ ਇੱਥੇ ਨਹੀਂ ਆਉਣਗੇ, ਆਪਣੇ ਸ਼ਾਇਦ ਉਧਰ ਜਾਣ ਲੱਗ ਜਾਣ। ਆਪਣੇ ਲੋਕ ਹੁਣ ਘਰ ਘਰ ਛੱਡ ਕੇ ਅਮਰੀਕਾ ਕੈਨੇਡਾ ਭੱਜੇ ਕਿਉਂ ਜਾਂਦੇ ਐ? ਉੱਥੇ ਕੀ ਕਰ ਰਹੀ ਹੈ? ਉੱਥੇ ਕੋਈ ਝਾੜੂ ਮਾਰ ਰਿਹਾ ਹੈ, ਕੋਈ ਬਾਥਰੂਮ ਸਾਫ਼ ਕਰ ਰਿਹਾ ਹੈ, ਕੋਈ ਖੇਤਾਂ 'ਚ ਲੱਗਿਆ ਹੈ, ਕੋਈ ਕੁਛ ਕੰਮ ਕਰ ਲਿਆ, ਕਿਉਂਕਿ ਇੱਥੇ ਸਰਕਾਰਾਂ ਇਹ ਜਿਹੀਆਂ ਬਣੀਆਂ।
ਮੈਂ ਤਾਂ ਕਹਿੰਦਾ ਆਪਾਂ ਇਹਨਾਂ ਦੇ ਗੱਲਾਂ ਚ ਆ ਕੇ ਦਸ ਸਾਲ ਦੇ ਬਾਅਦ ਤੁਸੀਂ ਬਾਦਲ ਸਾਹਿਬ ਦੀ ਸਰਕਾਰ, ਅਕਾਲੀ ਦਲ ਦੀ ਸਰਕਾਰ ਰੋਕਤੀ। ਜੇ ਨਾ ਰੋਕੀ ਹੁੰਦੀ, ਅੱਜ ਪੰਜਾਬ ਕਿਤੇ ਨਾ ਕਿਤੇ ਜਾਂਦਾ ਸੀ। ਤੁਸੀਂ ਦੇਖੋ ਕਿਹੋ ਜਿਹਾ ਮਾਹੌਲ ਬਣਾਤਾ ਸੀ, ਹਰ ਰੋਜ਼ ਕੋਈ ਨਾ ਕੋਈ ਨਵੀਂ ਚੀਜ਼। ਅੱਜ ਜਿਹੜੀਆਂ ਚੀਜ਼ਾਂ ਸ਼ੁਰੂ ਕੀਤੀਆਂ ਸਾਰੀਆਂ ਬੰਦ। ਮਜੀਠੀਆ ਸਾਹਿਬ ਨੇ ਜ਼ਿਕਰ ਕੀਤਾ ਸੜਕਾਂ ਦਾ, ਆ ਸੜਕਾਂ ਮੈਂ ਮਨਜ਼ੂਰ ਕਰਾਈਆਂ ਸੀ ਜਿਹੜੇ ਅੱਜ ਬੰਦ ਕਰਤੀਆਂ ਇਹਨਾਂ ਨੇ, ਟੈਂਡਰ ਕੈਂਸਲ ਕਰ ਦਿੱਤੇ। ਆ ਕਹਿੰਦੇ ਸੀ ਉਦੋਂ ਥਰਮਲ ਪਲਾਂਟ ਬਣਾਈ ਜਾਂਦੇ ਆ, ਨਹੀਂ ਬਣਨਗੇ। ਅੱਜ ਜਿਹੜੇ ਆਪਾਂ ਨਿੱਘ ਮਾਰ ਰਹੇ ਆ ਆ ਪੱਖੇ ਦਾ, ਆਪਾਂ ਠੰਡੀ ਹਵਾ ਲੈ ਰਹੇ ਆ, ਅਕਾਲੀ ਦਲ ਦੀ ਦੇਣ ਹੈ। ਜੇ ਉਹ ਥਰਮਲ ਪਲਾਂਟ ਨਾ ਬਣਦੇ, ਤੁਹਾਡੇ ਕੋਲੇ ਅਸੀਂ ਬਿਜਲੀ ਨਹੀਂ ਹੋਣੀ ਸੀ। ਅੱਜ ਜਿਹੜੇ ਸਕੂਲ ਬਣੇ ਆ, ਯੂਨੀਵਰਸਿਟੀਆਂ ਬਣੀਆਂ ਆ, ਜਿਹੜੇ ਸਕਾਲਰਸ਼ਿਪ ਸਕੀਮ ਆ, ਸਾਰਾ ਕੁਝ ਹੀ ਅਕਾਲੀ ਦਲ ਹੈ। ਕੱਲ ਮੈਂ ਮੈਂ ਗਿੱਦੜਬਾਹੇ ਹਲਕੇ ਸੀ, ਮੇਰੇ ਨਾਲ ਜਦੋਂ ਮੈਂ ਬੈਠਾ ਇੱਕ ਪਿੰਡ ਦਾ ਬਜ਼ੁਰਗ ਇਕੱਠਾ ਹੋਇਆ, ਜਿਹੜਾ ਬਾਦਲ ਸਾਹਿਬ ਗਿੱਦੜਬਾਹੇ ਤੋਂ ਇਲੈਕਸ਼ਨ ਲੜਦੇ ਹੁੰਦੇ ਸੀ, ਸਭ ਤੋਂ ਸ਼ੁਰੂ ਕੀਤਾ ਉਹਨਾਂ ਨੇ ਸਿਆਸਤ ਗਿੱਦੜਬਾਹੇ ਤੋਂ। ਮੇਰੇ ਕੋਲੇ ਬਜ਼ੁਰਗ ਆਇਆ, ਨੱਬੇ ਸਾਲ ਦਾ ਸੀ, ਬਾਦਲ ਸਾਹਿਬ ਦਾ ਹਾਣੀ ਸੀ। ਮੈਂ ਉਹਨੂੰ ਪੁੱਛਿਆ, ਯਾਰ, ਮੈਂ ਕਿਹਾ ਬਾਦਲ ਸਾਹਿਬ ਜਦੋਂ ਆਉਂਦੇ ਸੀ, ਪਹਿਲੀ ਵਾਰ ਇਲੈਕਸ਼ਨ ਲੜੇ, ਉਦੋਂ ਕੀ ਹਾਲਾਤ ਸੀ? ਉਹ ਬਜ਼ੁਰਗ ਨੇ ਮਾਈਕ 'ਚ ਕਿਹਾ, ਕਹਿੰਦਾ ਜਦੋਂ ਬਾਅਦ ਪਹਿਲੀ ਵਾਰ ਇਲੈਕਸ਼ਨ ਲੜੇ, ਛੋਟੇ ਹੁੰਦੇ ਸੀ ਬਾਦਲ ਸਾਹਿਬ, ਮੈਂ ਵੀ ਛੋਟਾ, ਇੱਥੇ ਟਿੱਬੇ ਹੁੰਦੇ ਸੀ, ਸਾਡੇ ਕੋਲੇ ਕੋਈ ਦਾਣੇ ਨਹੀਂ ਹੁੰਦੇ ਸੀ, ਕੋਈ ਸੜਕ ਨਹੀਂ ਸੀ, ਪੀਣ ਵਾਲਾ ਪਾਣੀ ਨਹੀਂ ਹੁੰਦਾ ਸੀ। ਬਾਦਲ ਸਾਹਿਬ ਆਏ, ਉਹਨਾਂ ਨੇ ਕੱਸੀਆਂ ਕੱਢੀਆਂ, ਨਹਿਰਾਂ ਕੱਢੀਆਂ, ਖਾਲੇ ਬਣਾਏ, ਪਾਈਪਿੰਗ ਸਿਸਟਮ ਕੀਤਾ, ਸਕੂਲ ਬਣਾਏ, ਹਸਪਤਾਲ ਬਣਾਏ। ਅੱਜ ਸਾਡੀਆਂ ਕੋਠੀਆਂ ਬਣੀਆਂ ਪਈਆਂ, ਕੋਠੀਆਂ ਬਣੀਆਂ ਪਈਆਂ। ਮੈਂ ਗਰੀਬ ਮੈਨੂੰ ਮਿਲੇ, ਕਹਿਣ ਲੱਗੇ ਸਾਡਾ ਆਟਾ ਦਾਲ ਬੰਦ ਹੋ ਗਿਆ, ਸ਼ਗਨ ਬੰਦ ਹੋ ਗਿਆ, ਕੋਈ ਕਰੋ ਕੁਛ ਨਾ ਕੁਛ। ਜਿਹੜਾ ਬਾਦਲ ਸਾਹਿਬ ਸਾਨੂੰ ਸਿਹਤ ਬੀਮਾ ਕਰਕੇ ਸਾਡਾ ਮੁਫਤ ਇਲਾਜ ਕਰਾਉਂਦੇ ਸੀ ਹਸਪਤਾਲ 'ਚ, ਉਹ ਬੰਦ ਹੋਇਆ ਪਿਆ ਹੈ। ਮੈਂ ਕਿਹਾ ਜੀ ਇਹਦਾ ਇੱਕੋ ਇੱਕ ਇਲਾਜ ਹੈ, ਜੇ ਤੁਸੀਂ ਮਨ ਬਣਾ ਲਓ, ਆਪਣੀ ਪਾਰਟੀ ਨੂੰ ਵਾਪਸ ਲੈ ਕੇ ਆ ਜਾਓ, ਇੱਕ ਉਸੇ ਇਲਾਜ ਹੈ, ਹੋਰ ਕਿਸੇ ਦੇ ਕੋਲ ਹੋਰ ਕੋਈ ਇਲਾਜ ਨਹੀਂ ਹੈ। ਆਪਣੇ ਗੁਰੂ ਸਾਹਿਬ ਨੇ ਆਪਾਂ ਨੂੰ ਸਿਧਾਂਤ ਮੀਰੀ ਪੀਰੀ ਦਾ ਇਸ ਲਈ ਦਿੱਤਾ ਸੀ ਕਿ ਕੌਮ ਤਾਂ ਬਚ ਸਕਦੀ ਹੈ ਜੇ ਉਹਦੇ ਕੋਲੇ ਸਿਆਸੀ ਤਾਕਤ ਵੀ ਹੋਏ, ਪਾਰਟੀ ਹੋਏ। ਆਹ ਪਾਰਟੀ ਤੁਸੀਂ ਜਿਹੜੀ ਇੱਕ ਸੌ ਤਿੰਨ ਸਾਲ ਤਗੜੀ ਰੱਖੀ, ਉਹਦੇ ਕਰੇ ਕਿਸੇ ਦੀ ਹਿੰਮਤ ਨਹੀਂ ਪਰ ਤੁਹਾਡੇ ਤਰਫ ਝਾਕਦੇ। ਅੱਜ ਆਪਾਂ ਪਛਾਣ ਨਹੀਂ ਰਹੇ, ਜਿਹੜੇ ਕੌਮ ਦੇ ਗੱਦਾਰ ਹੈ ਉਹਨਾਂ ਨੂੰ ਪੰਥ ਕਹਿਣ ਲੱਗੇ, ਜਿਹੜੇ ਤੁਹਾਡੇ ਆਪਣੇ ਹੈ ਉਹਨਾਂ ਨੂੰ ਤੁਸੀਂ ਛੱਡ ਪਿੱਛੇ ਸਿੱਟੀ ਜਾਂਦੇ ਹੋ। ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਨਾ, ਬਚਾ ਲਓ ਪੰਜਾਬ ਨੂੰ, ਬਚਾ ਲਓ ਪੰਜਾਬ ਨੂੰ, ਬਚਾ ਲਓ ਕੌਮ ਨੂੰ। ਆਪਣੀ ਕੌਮ ਦੀ ਸ਼ਕਤੀ ਤੁਹਾਡੀ ਏਕਤਾ ਹੈ। ਤੁਸੀਂ ਦੇਖ ਲਓ ਮੁਸਲਿਮ ਭਾਈਚਾਰੇ ਨਾਲ ਕੀ ਹੋ ਰਿਹਾ ਹੈ, ਜਿੱਥੇ ਵੀ ਹੈ, ਕਿਉਂਕਿ ਉਹ ਵੰਡੇ ਹੈ, ਉਹਨਾਂ ਦੇ ਧੱਕੇ ਹੋ ਰਹੇ ਹੈ। ਹੁਣ ਉਹਨਾਂ ਦਾ ਐਕਟ ਜਿਹੜਾ ਵਕਫ ਬੋਰਡ ਦਾ ਐਕਟ ਸੀ, ਜਿਹੜਾ ਉਹਨਾਂ ਦਾ ਆਪਣਾ ਐਕਟ ਹੈ, ਉਹ ਵੀ ਬਦਲਣ ਲੱਗੇ ਹੈ, ਕਿਉਂਕਿ ਉਹਨਾਂ ਦੇ ਕੋਲੇ ਕੋਈ ਸਿਆਸੀ ਪਾਰਟੀ ਨਹੀਂ ਹੈ। ਆਪਣੇ ਕੋਲ ਐਡੀ ਵੱਡਾ ਸਰਮਾਇਆ ਹੈ, ਐਡੀ ਵੱਡੀ ਜਥੇਬੰਦੀ ਹੈ। ਆਪਾਂ ਜੇ ਇੱਕ ਝੰਡੇ ਥੱਲੇ ਨਾ ਇਕੱਠੇ ਹੋਏ ਤੇ ਜਿਹੜਾ ਆਪਣਾ ਸਰਮਾਇਆ, ਆਪਣੀਆਂ ਇੰਸਟੀਟਿਊਸ਼ਨ ਐਸਜੀਪੀਸੀ, ਆ ਸਾਰੀਆਂ ਚੀਜ਼ਾਂ ਆਪਣੀਆਂ, ਇਹਨਾਂ ਨੇ ਸਾਰਾ ਹੀ ਤਬਾਹ ਕਰ ਦੇਣਾ ਹੈ। ਇਸ ਕਰਕੇ ਮੈਂ ਅੱਜ ਕਹਿਣਾ ਚਾਹਣਾ, ਖਹਿਰਾ ਸਾਹਿਬ ਸਾਡੇ ਨਾਲ ਅੱਜ ਆਏ, ਇੱਥੇ ਬੈਠੇ ਆ। ਦੇਖੋ, ਆ ਹੈ ਅਸਲੀ ਖਾਲਸਾ, ਜਿਹਨੇ ਪਰਵਾਹ ਨਹੀਂ ਕੀਤੀ, ਪੈਂਤੀ ਸਾਲ ਚੂੰ ਨਹੀਂ ਕੀਤੀ। ਯਾਰ ਤੁਸੀਂ ਇੱਕ ਘਰੇ ਹਫਤਾ ਰਹਿ ਕੇ ਦੇਖੋ ਕਮਰੇ 'ਚ, ਚੀਕਾਂ ਨਿਕਲ ਜਾਂਦੀਆਂ। ਕੌਮ ਨੂੰ ਖੜਨਾ ਚਾਹੀਦਾ ਇਹਨਾਂ ਵਰਗੇ ਇਨਸਾਨਾਂ ਨਾਲ, ਉਹਨਾਂ ਵਰਗੇ ਨਹੀਂ ਜਿਹੜਾ ਇੱਕ ਘੰਟਾ ਹੀ ਨਹੀਂ ਜੇਲ੍ਹ ਜਾ ਸਕਦੇ, ਜਿਹੜੇ ਸ਼ਹੀਦੀ ਦੀ ਕਰਨ ਤੋਂ ਬਜਾਏ ਬਗੈਰ ਉਹ ਆਪਣਾ ਮਕਸਦ ਹੀ ਬਦਲ ਦਿੰਦੇ ਐ, ਕਿਤੇ ਕੁਛ ਕਹਿੰਦੇ ਐ, ਤਾਕਤ ਵਾਸਤੇ ਕੋਈ ਹੋਰ ਬਣ ਜਾਂਦੇ ਐ। ਅਕਾਲੀ ਦਲ, ਮੈਂ ਤੁਹਾਨੂੰ ਐਜ਼ ਪ੍ਰਧਾਨ ਕਹਿਣਾ ਚਾਹਣਾ, ਐਜ਼ ਜਦੋਂ ਤੱਕ ਤੁਸੀਂ ਮੈਨੂੰ ਸੇਵਾ ਦੋਗੇ, ਮੇਰਾ ਇੱਕ ਵਚਨ ਤੁਹਾਡੇ ਨਾਲ ਹੈ, ਮੈਂ ਕਿਸੇ ਕਿਸੇ ਕਾਰਨ ਜਾਂ ਕਿਸੇ ਕਰਕੇ ਮੈਂ ਸਿੱਖ ਪੰਥ ਦੀ ਪਿੱਠ ਨਹੀਂ ਲੱਗਣ ਦਊਂਗਾ। ਮੈਂ ਅਕਾਲੀ ਦਲ ਦੀ ਢਾਲ ਬਣ ਕੇ ਖੜਾਂਗੇ, ਅਕਾਲੀ ਦਲ ਦੀ ਪਿੱਠ ਨਹੀਂ ਲੱਗਣ ਦੇਵਾਂਗੇ।
ਬੋਲੇ ਸੋ ਨਿਹਾਲ।
ਕਿਤੇ ਕੰਪਰੋਮਾਈਜ਼ ਨਹੀਂ ਕਰੂੰਗਾ, ਕਿਤੇ ਕੰਪਰੋਮਾਈਜ਼ ਨਹੀਂ ਕਰੂੰਗਾ।